ਕੇਂਦਰ ਵੱਲੋਂ ਦਿੱਤੇ ਸੱਦੇ ਤੇ ਕਿਸਾਨ ਸੰਘਰਸ਼ ਕਮੇਟੀ ਨੇ ਹੁਣ ਬਿਆਨ ਦਿੱਤਾ ਹੈ ਤੇ ਉਹਨਾਂ ਕਿਹਾ ਹੈ ਕਿ ਹੁਣ ਤੱਕ ਕਿਸੇ ਵੀ ਜਥੇਬੰਦੀ ਨੂੰ ਕੋਈ ਵੀ ਰਸਮੀ ਸੱਦਾ ਗੱਲਬਾਤ ਲਈ ਨਹੀਂ ਮਿਲਿਆ। ਸੋ ਇਹ ਜਿਹੜਾ ਕਿਸਾਨ ਜਥੇਬੰਦੀਆਂ ਨੇ ਇਸ ਨੂੰ ਲੈ ਕੇ ਜਵਾਬ ਦਿੱਤਾ ਹੈ ਕਿ ਜੋ ਕੇਂਦਰ ਵੱਲੋਂ ਦਿੱਤੇ ਸੱਦੇ ਤੇ ਕਿਸਾਨ ਸੰਘਰਸ਼ ਕਮੇਟੀ ਨੇ ਬਿਆਨ ਦਿੰਦਿਆਂ ਸਾਫ਼ ਕੀਤਾ ਕਿ ਹੁਣ ਤੱਕ ਕਿਸੇ ਵੀ ਜਥੇਬੰਦੀ ਨੂੰ ਕੋਈ ਵੀ ਰਸਮੀ ਸੱਦਾ ਗੱਲਬਾਤ ਲਈ ਨਹੀਂ ਮਿਲਿਆ ਹੈ। ਕੈਪਟਨ ਵੱਲੋਂ ਕਿਸਾਨਾਂ ਨੂੰ ਕੀਤੀ ਪੈਸੇਂਜਰ ਗੱਡੀਆਂ ਨੂੰ ਲਾਂਘਾ ਦੇਣ ਦੀ ਅਪੀਲ ਤੇ ਵੀ ਕਿਸਾਨ ਜਥੇਬੰਦੀਆਂ ਨੇ ਇਸ ਮੌਕੇ ਤੇ ਸਵਾਲ ਚੁੱਕੇ ਨੇ। ਉਹਨਾਂ ਨੇ ਕਿਹਾ ਕਿ ਕੇਂਦਰ ਦੇ ਹੱਕ ਵਿੱਚ ਕੈਪਟਨ ਭੁਗਤ ਰਹੇ ਨੇ, ਅਜਿਹੇ ਵਿਚਕਾਰ ਕੈਪਟਨ ਅਮਰਿੰਦਰ ਸਿੰਘ ਦੀ ਅਪੀਲ ਤੇ ਵੀ ਸਵਾਲ ਕਿਸਾਨ ਜਥੇਬੰਦੀਆਂ ਨੇ ਚੁੱਕੇ ਨੇ। ਸੋ ਦੱਸ ਦੇ ਕਿ ਜਿਸ ਨਾਲ ਬੀਤੇ ਦਿਨੀ ਇਹ ਖਬਰ ਆ ਰਹੀ ਸੀ ਕਿ ਕੇਂਦਰ ਵੱਲੋਂ ਹੁਣ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਸਾਨਾਂ ਨੂੰ ਸੱਦਾ ਦਿੱਤਾ ਜਾ ਰਿਹਾ ਹੈ ਗੱਲਬਾਤ ਦੇ ਲਈ, ਉਸ ਨੂੰ ਲੈ ਕੇ ਕਿਸਾਨ ਸੰਘਰਸ਼ ਕਮੇਟੀ ਦਾ ਕਹਿਣਾ ਹੈ ਕਿ ਫਿਲਹਾਲ ਕਿਸੇ ਵੀ ਜਥੇਬੰਦੀ ਨੂੰ ਕੋਈ ਰਸਮੀ ਸੱਦਾ ਨਹੀਂ ਮਿਲਿਆ।
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਦੱਸਣਾ ਚਾਹਾਂਗਾ ਵੀ ਇੱਕ ਤਾਂ ਕੇਂਦਰ ਸਰਕਾਰ ਦਾ ਸੱਦਾ ਜਿਹੜਾ ਮੀਡੀਆ 'ਚ ਆ ਰਿਹਾ ਵਾ, ਉਹ ਕਿਸੇ ਜਥੇਬੰਦੀ ਨੂੰ ਹਜੇ ਆਫੀਸ਼ੀਅਲੀ ਸੱਦਾ ਨਹੀਂ ਦਿੱਤਾ ਗਿਆ। ਉਦੋਂ ਹੀ ਕੋਈ ਬਣਦੀ ਹੈ ਸਾਡੀ ਗੱਲ ਜਦੋਂ ਸਾਨੂੰ ਕੋਈ ਲਿਖਤੀ ਉਹਦਾ ਸੱਦਾ ਆ ਜਾਵੇ। ਦੂਜਾ ਜਿਹੜਾ ਕੇਂਦਰ ਸਰਕਾਰ ਦੀ ਬਦਨੀਤੀ ਆ ਫਿਰ ਵੀ ਉਹ 13 ਨੂੰ ਕਿਉਂ ਸੱਦ ਰਹੀ, ਜੇ ਸੱਦਣਾ ਤੇ ਭਾਈ ਪਹਿਲੋਂ ਸੱਦੋ। ਦੂਸਰਾ, ਜੇ ਪੰਜਾਬ ਭਾਜਪਾ ਦੇ ਲੀਡਰ ਕਹਿ ਰਹੇ ਆ ਵੀ ਅਸੀਂ ਮਾਹੌਲ ਨੂੰ ਸੁਖਾਵਾਂ ਬਣਾ ਰਹੇ ਹਾਂ, ਤੇ ਭਾਈ ਮਾਲ ਗੱਡੀਆਂ ਬੰਦ ਕਰਕੇ ਸੁਖਾਵਾਂ ਮਾਹੌਲ ਬਣ ਰਿਹਾ, ਮਾਲ ਗੱਡੀਆਂ ਚਾਲੂ ਕਰਕੇ ਸੁਖਾਵਾਂ ਮਾਹੌਲ ਬਣਨਾ ਤਾਂ ਉਹ ਕੀਤਾ ਜਾਣਾ ਚਾਹੀਦਾ। ਇਹ ਤੋਂ ਗਾਹਾਂ ਅਸੀਂ ਕਹਿ ਰਹੇ ਜੋ ਪੰਜਾਬ ਦੇ ਮੁੱਖ ਮੰਤਰੀ ਦਾ ਬਿਆਨ ਆਇਆ ਵਾ ਤੇ ਵੀ ਜਿਹੜਾ ਵਾ ਉਹ ਲਾਂਘਾ ਪੈਸੇਂਜਰ ਨੂੰ ਦਿੱਤਾ ਜਾਵੇ, ਤੇ ਪੰਜਾਬ ਦੇ ਮੁੱਖ ਮੰਤਰੀ ਤੇ 12-13 ਅਕਤੂਬਰ ਨੂੰ ਬੋਲ ਰਹੇ ਸੀ ਵੀ ਕੋਲਾ ਕੱਟ ਗਿਆ, ਬਿਜਲੀ ਦਾ ਬਲੈਕ ਆਊਟ ਹੋ ਜੂ, ਪੰਜਾਬ 'ਚ ਬਹੁਤ ਸਾਰੀਆਂ ਵਸਤੂਆਂ ਦੀ ਸ਼ਾਰਟ ਆ ਰਹੀ ਆ, ਕਿਸਾਨ ਰੇਲ ਟਰੈਕ ਛੱਡ ਦੇਣ। ਠੀਕ ਹੈ ਜੀ। ਪਰ ਦੂਜੇ ਬੰਨੇ ਜਦੋਂ ਕੇਂਦਰ ਮੁੱਖ ਮੰਤਰੀ ਨੂੰ ਕਹਿੰਦੀ ਵੀ ਸਾਨੂੰ ਲਿਖਤੀ ਦਿਓ, ਤਾਂ ਲਿਖਤੀ ਨਹੀਂ ਦਿੰਦੇ ਵੀ ਸੀ। ਤਾਂ ਉਹ ਦਲੀਲ ਦਿੰਦੇ ਕਾਂਗਰਸ ਵਾਲੇ ਵੀ ਦੂਜੀਆਂ ਸਟੇਟਾਂ ਕੋਲੋਂ ਤੁਸੀਂ ਲਿਖਤੀ ਕਦੋਂ ਲਿਆ ਵਾ, ਦਲੀਲ ਆ। ਆਹ ਜਦੋਂ ਅਸੀਂ ਦਲੀਲ ਦਿੰਦੇ ਆ ਵੀ ਭਈ ਅਸੀਂ ਪੰਜਾਬ ਦੇ ਵਡੇਰੇ ਹਿੱਤਾਂ ਲਈ ਇਹ ਰੇਲ ਟਰੈਕ ਜਿਹੜੇ ਖਾਲੀ ਕੀਤੇ, ਸਟੇਸ਼ਨ ਛੱਡ ਦਿੱਤੇ, ਥੱਲੇ ਆ ਕੇ ਬਹਿ ਗਏ, ਤੇ ਬਈ ਮਾਲ ਗੱਡੀਆਂ ਨਾਲ ਪੈਸੇਂਜਰ ਗੱਡੀਆਂ ਦਾ ਕੀ ਲੈਣਾ ਦੇਣਾ ਵਾ? ਠੀਕ ਆ। ਤੇ ਸਰਕਾਰਾਂ ਥੋੜਾ ਸਟ੍ਰਾਈਕ ਜਾਂਦੀਆਂ ਹੁੰਦੀਆਂ, ਤੇ ਕੈਪਟਨ ਸਾਡੀ ਗੱਲ ਕਿਸਾਨਾਂ ਮਜ਼ਦੂਰਾਂ ਦੀ ਸੁਣਨ ਦੀ ਬਜਾਏ ਕੇਂਦਰ ਦੀ ਸੁਣਦਾ ਤੇ ਕੇਂਦਰ ਦੇ ਹੱਕ 'ਚ ਭੁਗਤਦਾ ਹੁੰਦਾ। ਆਪਣੇ ਵਾਰੀ ਲਿਖਤੀ ਨਹੀਂ ਦੇਣਾ ਐਨਓਸੀ, ਪੰਜਾਬ ਦਾ ਚੀਫ ਸੈਕਟਰੀ ਲਿਖ ਕੇ ਦੇ ਸਕਦਾ, ਪਰ ਦੂਜੀ ਵਾਰੀ ਉਹਨਾਂ ਦੇ ਹੱਕ 'ਚ ਭੁਗਤ ਕੇ ਯਾਨੀ ਇਹ ਸਾਬਤ ਕਰਨਾ। ਸੋ ਪਹਿਲੀ ਵਾਰ ਨਹੀਂ ਹੈਗਾ ਕਦੀ ਕੇਂਦਰ ਨੂੰ ਦਬਾਅ ਪਾ ਕੇ ਕੇਂਦਰ ਤੇ ਪ੍ਰੈਸ਼ਰਾਈਜ਼ ਕਰਨ ਦਾ ਕਦੀ ਕੈਪਟਨ ਸਾਹਿਬ ਸੋਚਦੇ ਵੀ ਨਹੀਂ ਹੈਗੇ। ਸੋ ਜੋ ਅਸੀਂ ਵੇਨੇ।
ਇਸ ਨਾਲ ਇਹ ਸਾਫ਼ ਤੌਰ ਤੇ ਸੂਬਾ ਸਰਕਾਰ ਤੇ ਗੰਭੀਰ ਇਲਜ਼ਾਮ ਜਿਹੜੇ ਨੇ ਉਹ ਲਗਾਏ ਗਏ ਨੇ। ਨਾਲ ਹੀ ਕਿਸੇ ਤਰ੍ਹਾਂ ਦਾ ਵੀ ਕੋਈ ਸੱਦਾ ਗੱਲਬਾਤ ਲਈ ਨਾ ਮਿਲਣ ਦੀ ਗੱਲ ਕਿਸਾਨ ਜਥੇਬੰਦੀਆਂ ਨੇ ਕੀਤੀ ਹੈ। ਸਾਡੇ ਨਾਲ ਤਰਲੋਚਨ ਜੀ ਬਣੇ ਹੋਏ ਨੇ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਤਰਲੋਚਨ ਜੀ, ਇਹ ਜਿਹੜਾ ਰੇੜਕਾ ਹੈ ਲਗਾਤਾਰ ਬਰਕਰਾਰ ਹੈ। ਬੀਤੇ ਦਿਨੀ ਇਹ ਖਬਰ ਸੀ ਕਿ ਕੇਂਦਰ ਵੱਲੋਂ ਗੱਲਬਾਤ ਲਈ ਸੱਦਾ ਦਿੱਤਾ ਗਿਆ ਤਾਂ ਜੋ ਕਿਸਾਨਾਂ ਦੇ ਨਾਲ ਗੱਲਬਾਤ ਕਰਕੇ ਇਸ ਮਸਲੇ ਦਾ ਹੱਲ ਕੱਢਿਆ ਜਾਏ। ਕਿਸਾਨ ਜਥੇਬੰਦੀਆਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਉਹਨਾਂ ਨੂੰ ਕੋਈ ਵੀ ਰਸਮੀ ਜਿਹੜਾ ਹੈ ਨਾ ਤਾਂ ਸੱਦਾ ਮਿਲਿਆ, ਉੱਥੇ ਸੂਬਾ ਸਰਕਾਰ ਦੀ ਮਨਸ਼ਾ ਤੇ ਵੀ ਗੰਭੀਰ ਜਿਹੜੇ ਨੇ ਸਵਾਲ ਚੁੱਕੇ ਗਏ ਨੇ।
ਬਿਲਕੁਲ, ਜੋ ਹੁਣੇ ਸਾਨੂੰ ਜਾਣਕਾਰੀ ਮਿਲੀ ਉਹਦੇ ਮੁਤਾਬਕ ਪੂਰੀ ਸੰਭਾਵਨਾ ਆ ਵੀ 13 ਨਵੰਬਰ ਨੂੰ ਭਾਰਤ ਸਰਕਾਰ, ਖਾਸ ਕਰਕੇ ਭਾਰਤ ਦੇ ਜਿਹੜੇ ਰੱਖਿਆ ਮੰਤਰੀ ਨੇ ਰਾਜਨਾਥ ਸਿੰਘ, ਖੇਤੀ ਮੰਤਰੀ ਨਰਿੰਦਰ ਤੋਮਰ ਤੇ ਰੇਲ ਮੰਤਰੀ ਪਿਊਸ਼ ਗੋਇਲ ਜਿਹੜੇ ਨੇ ਉਹ ਮੀਟਿੰਗ ਕਰ ਸਕਦੇ ਨੇ। ਜੋ ਪਤਾ ਲੱਗਾ ਵੀ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ WhatsApp number ਜਿਹੜੇ ਨੇ ਉਹ ਜਿਹੜੇ ਵਿੱਚ ਮੀਟਿੰਗ ਤੈਅ ਕਰਵਾ ਰਹੇ ਆ ਉਹਨਾਂ ਨੇ ਲੈ ਲਏ ਆ ਔਰ ਕਿਸੇ ਵੇਲੇ ਵੀ ਕਿਸਾਨ ਜਥੇਬੰਦੀਆਂ ਨੂੰ ਮੀਟਿੰਗ ਦਾ ਸੱਦਾ ਜਿਹੜਾ ਉਹ ਮਿਲ ਸਕਦਾ। ਨਾਲ ਦੀ ਨਾਲ ਜਿਹੜੀਆਂ 30 ਕਿਸਾਨ ਜਥੇਬੰਦੀਆਂ ਨੇ ਉਹਨਾਂ ਨੇ ਤਕਰੀਬਨ ਫੈਸਲਾ ਕਰ ਲਿਆ ਵੀ ਜਦੋਂ ਵੀ ਸੱਦਾ ਉਹਨਾਂ ਨੂੰ ਮਿਲ ਗਿਆ 13 ਨਵੰਬਰ ਦਾ, 12 ਨਵੰਬਰ ਨੂੰ ਉਹ ਚੰਡੀਗੜ੍ਹ ਵਿੱਚ ਕਿਸਾਨ ਭਵਨ 'ਚ ਮੀਟਿੰਗ ਕਰਕੇ 13 ਨਵੰਬਰ ਨੂੰ ਜਿਹੜੀ ਭਾਰਤ ਸਰਕਾਰ ਨਾਲ ਮੀਟਿੰਗ ਹੈ ਉਹਦੇ ਲਈ ਰਣਨੀਤੀ ਤੈਅ ਕਰਨਗੇ ਵੀ ਉੱਥੇ ਕਿਹੋ ਜਿਹਾ ਸਟੈਂਡ ਲਿਆ ਜਾਵੇਗਾ। ਦਰਅਸਲ ਪੰਜਾਬ ਵਿੱਚ ਤਿੰਨ ਕਿਸਾਨ ਧਿਰਾਂ ਕੰਮ ਕਰ ਰਹੀਆਂ ਨੇ, ਅੱਡ ਅੱਡ ਤੌਰ ਤੇ ਸੰਘਰਸ਼ ਕਰ ਰਹੀਆਂ ਨੇ।
ਜੀ
ਇੱਕ 30 ਕਿਸਾਨ ਜਥੇਬੰਦੀਆਂ ਸਾਂਝੇ ਤੌਰ ਤੇ, ਇੱਕ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਖਰੇ ਤੌਰ ਤੇ ਔਰ ਇੱਕ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਖਰੇ ਤੌਰ ਤੇ ਕਰ ਰਹੀਆਂ ਨੇ। ਸੋ ਜਿਹੜੀ ਹੁਣ ਤੱਕ ਦੀ ਜਾਣਕਾਰੀ ਇਹ ਹੈ ਵੀ ਕਿਸਾਨ ਜਥੇਬੰਦੀਆਂ ਦੇ ਲੀਡਰਾਂ ਨੂੰ ਵੱਖਰੇ ਵੱਖਰੇ ਤੌਰ ਤੇ ਉਹਨਾਂ ਦੇ WhatsApp number ਤੇ ਸੱਦਾ ਪੱਤਰ ਆ ਰਿਹਾ ਤੇ 30 ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਉਹ 12 ਨਵੰਬਰ ਨੂੰ ਚੰਡੀਗੜ੍ਹ ਵਿੱਚ ਮੀਟਿੰਗ ਕਰਕੇ ਉਸ ਮੀਟਿੰਗ ਦੀ ਰਣਨੀਤੀ ਤੈਅ ਕਰਨਗੀਆਂ। ਜਿੱਥੋਂ ਤੱਕ ਤੁਸੀਂ ਗੱਲ ਕੀਤੀ, ਬਿਲਕੁਲ ਇਹ ਸਵਾਲ ਕਿਸਾਨ ਜਥੇਬੰਦੀਆਂ ਉਠਾ ਰਹੀਆਂ ਨੇ। ਕੱਲ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਹੋਣਾ ਨੇ ਬਿਆਨ ਦਿੱਤਾ ਵੀ ਕਿਸਾਨ ਜਥੇਬੰਦੀਆਂ ਨੂੰ ਭਾਰਤ ਸਰਕਾਰ ਬੁਲਾ ਰਹੀ ਹੈ, ਇਸ ਲਈ ਹੁਣ ਉਹ ਇਹ ਜਿਹੜੀਆਂ ਯਾਤਰੂ ਗੱਡੀਆਂ ਨੇ, ਜਿਹੜੀਆਂ ਪੈਸੰਜਰ ਗੱਡੀਆਂ ਨੇ, ਉਹ ਵੀ ਚੱਲਣ ਦੀ ਉਹਨਾਂ ਨੂੰ ਵੀ ਇਜਾਜ਼ਤ ਦਿੱਤੀ ਜਾਵੇ। ਜਿਹਦੇ ਬਾਰੇ ਸਵਾਲ ਉੱਠ ਰਹੇ ਨੇ ਵੀ ਕੈਪਟਨ ਅਮਰਿੰਦਰ ਸਿੰਘ ਜਿਹੜੇ ਨੇ, ਜਿਵੇਂ ਭਾਰਤ ਸਰਕਾਰ ਕੰਡੀਸ਼ਨ ਲਾ ਰਹੀ ਹੈ ਵੀ ਜੇ ਆਪਣੀਆਂ ਪੈਸੰਜਰ ਗੱਡੀਆਂ ਨੂੰ ਚੱਲਣ ਦੀ ਇਜਾਜ਼ਤ ਦੇਣਗੇ ਕਿਸਾਨ ਤਾਂ ਹੀ ਮਾਲ ਗੱਡੀਆਂ ਚਲਾਈਆਂ ਜਾ ਰਹੀਆਂ, ਸ਼ਾਇਦ ਉਹੀ ਬੋਲੀ ਬੋਲ ਰਹੇ ਨੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ।
ਜੀ
ਸੋ ਇਹ ਆਵਾਜ਼ਾਂ ਉੱਠ ਰਹੀਆਂ ਨੇ, ਪਰ ਕੁੱਲ ਮਿਲਾ ਕੇ ਇਹ ਸੰਭਾਵਨਾ ਹੈ ਵੀ 13 ਨਵੰਬਰ ਨੂੰ ਕਿਸਾਨ ਜਥੇਬੰਦੀਆਂ ਦੀ ਭਾਰਤ ਸਰਕਾਰ ਨਾਲ ਮੀਟਿੰਗ ਜਿਹੜੀ ਹੋ ਸਕਦੀ ਹੈ।
ਜੀ ਜੀ ਤਰਲੋਚਨ ਜੀ, ਸ਼ੁਕਰੀਆ ਫਿਲਹਾਲ ਦੀ ਜਾਣਕਾਰੀ। ਸੋ 13 ਨਵੰਬਰ ਨੂੰ ਗੱਲਬਾਤ ਜਿਹੜੀ ਹੈ ਹੋ ਸਕਦੀ ਹੈ, ਜਿਸ ਦੇ ਨਾਲ ਬੀਤੇ ਦਿਨ ਤੋਂ ਇਹ ਕਿਆਸ ਲੱਗ ਰਹੇ ਸਨ ਕਿ ਗੱਲਬਾਤ ਦੇ ਲਈ ਹੁਣ ਸੱਦਾ ਜਿਹੜਾ ਹੈ ਉਹ ਦਿੱਤਾ ਜਾਏਗਾ। ਸੋ ਕੇਂਦਰੀ ਮੰਤਰੀ ਰਾਜਨਾਥ ਸਿੰਘ ਜਿਹੜੇ ਨੇ ਉਹ ਮੌਜੂਦ ਰਹਿਣਗੇ, ਰੇਲ ਮੰਤਰੀ ਪਿਊਸ਼ ਗੋਇਲ, ਸੋ ਤਮਾਮ ਆਗੂ ਕਿਸਾਨ ਜਥੇਬੰਦੀ ਦੇ ਨਾਲ ਗੱਲਬਾਤ ਜਿਹੜਾ ਹੈ ਰਾਹ ਅਖਤਿਆਰ ਕਰ ਰਹੇ ਨੇ ਔਰ ਇਹ ਜਾਣਕਾਰੀ ਮਿਲ ਰਹੀ ਹੈ ਕਿ 13 ਨਵੰਬਰ ਨੂੰ ਇਹ ਮੀਟਿੰਗ ਅਹਿਮ ਹੋ ਸਕਦੀ ਹੈ ਔਰ ਉਸ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਕਿਸਾਨ ਜਥੇਬੰਦੀਆਂ ਆਪਸ ਮੀਟਿੰਗ ਕਰਕੇ ਕਿਸ ਤਰ੍ਹਾਂ ਦੇ ਨਾਲ ਇਹ ਗੱਲਬਾਤ ਕਰਨੀ, ਕੀ ਏਜੰਡਾ ਰਹੇਗਾ, ਇਸ ਨੂੰ ਲੈ ਕੇ ਮੀਟਿੰਗ ਕਰਨਗੇ।
ਔਰ ਕੇਂਦਰ ਦੇ ਕਿਸਾਨਾਂ ਨੂੰ ਗੱਲਬਾਤ ਦੇ ਸੱਦੇ ਤੇ ਕੈਪਟਨ ਦੀ ਕਿਸਾਨਾਂ ਨੂੰ ਅਪੀਲ ਹੈ। ਕਿਸਾਨਾਂ ਨੂੰ ਪੈਸੇਂਜਰ ਟ੍ਰੇਨਾਂ ਲਈ ਵੀ ਨਾਕਾਬੰਦੀ ਹਟਾ ਦੇਣ ਦੀ ਅਪੀਲ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਕੀਤੀ ਗਈ ਹੈ। ਸੋ ਕੇਂਦਰ ਦੇ ਕਿਸਾਨਾਂ ਨੂੰ ਗੱਲਬਾਤ ਦੇ ਸੱਦੇ ਤੇ ਕੈਪਟਨ ਨੇ ਵੀ ਕਿਸਾਨਾਂ ਨੂੰ ਅਪੀਲ ਕਰਦਿਆਂ ਪੈਸੇਂਜਰ ਟ੍ਰੇਨਾਂ ਲਈ ਵੀ ਨਾਕਾਬੰਦੀ ਹਟਾ ਦੇਣ ਨੂੰ ਕਿਹਾ ਹੈ। ਉਹਨਾਂ ਕਿਹਾ ਹੈ ਕਿ ਫੌਜੀਆਂ ਤੇ ਹੋਰ ਪੰਜਾਬੀਆਂ ਨੂੰ ਦੀਵਾਲੀ ਮਨਾਉਣ ਲਈ ਘਰਾਂ ਤੱਕ ਪਹੁੰਚਣ ਦੇਣ ਕਿਸਾਨ। ਅਜਿਹੇ ਵਿਚਕਾਰ ਹੁਣ ਰੇਲ ਜਿਹੜੀ ਗੱਡੀਆਂ ਨੇ ਉਹਨਾਂ ਨੂੰ ਚੱਲਣ ਦੀ ਇਜਾਜ਼ਤ ਦਿੱਤੀ ਜਾਏ। ਕੈਪਟਨ ਦੇ ਮੀਡੀਆ ਸਲਾਹਕਾਰ ਰਵੀਨ ਠੁਕਰਾਲ ਨੇ ਟਵੀਟ ਰਾਹੀਂ ਵੀ ਇਹ ਜਾਣਕਾਰੀ ਸਾਂਝਾ ਕੀਤੀ। ਕੇਂਦਰ ਨੇ ਕਿਸਾਨਾਂ ਨੂੰ 13 ਨਵੰਬਰ ਨੂੰ ਗੱਲਬਾਤ ਲਈ ਸੱਦਾ ਦਿੱਤਾ ਹੈ। ਸੋ ਦੱਸਦੇ ਇਸ ਬਾਬਤ ਟਵੀਟ ਕੀਤਾ ਹੈ ਰਵੀਨ ਠੁਕਰਾਲ ਨੇ ਤੇ ਉਹਨਾਂ ਨੇ ਲਿਖਿਆ ਹੈ, ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਕਿਸਾਨਾਂ ਨੂੰ ਅਪੀਲ ਕਰਦੇ ਹਨ ਕਿ ਕੇਂਦਰ ਦੇ ਸੱਦੇ ਦੇ ਮੱਦੇਨਜ਼ਰ ਕਿਸਾਨ ਯਾਤਰੀ ਗੱਡੀਆਂ ਲਈ ਵੀ ਨਾਕਾਬੰਦੀ ਹਟਾ ਦੇਣ ਤੇ ਫੌਜੀਆਂ ਅਤੇ ਹੋਰ ਪੰਜਾਬੀਆਂ ਨੂੰ ਦੀਵਾਲੀ ਦੇ ਜਸ਼ਨਾਂ ਲਈ ਆਪਣੇ ਘਰਾਂ ਨੂੰ ਪਹੁੰਚਣ ਦੇਣ। ਔਰ ਖੇਤੀ ਕਾਨੂੰਨਾਂ ਨੂੰ ਲੈ ਕੇ ਕਿਸਾਨਾਂ ਦਾ ਰੋਸ ਪ੍ਰਦਰਸ਼ਨ ਲਗਾਤਾਰ ਜਾਰੀ ਹੈ ਤੇ ਤਰਨਤਾਰਨ ਦੇ ਪਿੰਡ ਓਸਮਾ ਦੇ ਵਿੱਚ ਟੋਲ ਪਲਾਜ਼ਾ ਤੇ ਧਰਨੇ ਤੇ ਬੈਠੇ ਕਿਸਾਨਾਂ ਦੇ ਵਿੱਚ ਵੀ ਰੋਸ ਲਗਾਤਾਰ ਬਰਕਰਾਰ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਅਸੀਂ ਜਿੱਥੇ ਵੀ ਬੈਠੇ ਹਾਂ ਉੱਥੇ ਹੀ ਕਾਲੀ ਦੀਵਾਲੀ ਮਨਾਵਾਂਗੇ ਤੇ ਇਹ ਸੰਘਰਸ਼ ਕਾਨੂੰਨ ਰੱਦ ਹੋਣ ਤੱਕ ਜਾਰੀ ਰਹੇਗਾ। ਉਧਰ ਬਰਨਾਲਾ ਵਿੱਚ ਧਰਨੇ ਤੇ ਬੈਠੇ ਕਿਸਾਨਾਂ ਦਾ ਕਹਿਣਾ ਹੈ ਕਿ ਕੇਂਦਰ ਤੇ ਪੰਜਾਬ ਸਰਕਾਰ ਦੀਆਂ ਨੀਤੀਆਂ ਸਾਫ਼ ਨਹੀਂ ਹਨ। ਕੇਂਦਰ ਨੇ ਹਾਲੇ ਤੱਕ ਮਾਲ ਗੱਡੀਆਂ ਨਹੀਂ ਚਲਾਈਆਂ। ਕੇਂਦਰ ਸਰਕਾਰ ਮੀਟਿੰਗਾਂ ਸਿਰਫ ਦਿਖਾਵੇ ਲਈ ਕਰ ਰਹੀ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਜੇ ਕੇਂਦਰ ਸਰਕਾਰ ਸੱਦੇਗੀ ਤਾਂ ਅਸੀਂ ਜਾਵਾਂਗੇ, ਪਰ ਗੱਲਬਾਤ ਖੇਤੀ ਕਾਨੂੰਨ ਤੇ ਹੀ ਹੋਣੀ ਚਾਹੀਦੀ ਹੈ।
ਨਹੀਂ, ਦੀਵਾਲੀ ਅਸੀਂ ਜੀ ਟੋਲਾਂ 'ਤੇ ਮਨਾਵਾਂਗੇ। ਜਿੰਨਾ ਚਿਰ ਸਰਕਾਰ ਸਾਡੀ ਕੋਈ ਮੰਗ ਨਹੀਂ ਮੰਨਦੀ, ਓਨਾ ਚਿਰ ਅਸੀਂ ਇਹ ਟੋਲ ਪਲਾਜ਼ਿਆਂ ਤੇ ਜਾਂ ਰੇਲ ਟਰੈਕਾਂ ਤੋਂ ਪਿੱਛੇ ਹਟ ਕੇ ਬੈਠੇ ਹਾਂ ਆਪਣੇ ਪਾਰਕਾਂ ਵਿੱਚ, ਓਨਾ ਚਿਰ ਅਸੀਂ ਬੈਠੇ। ਦੀਵਾਲੀ ਅਸੀਂ ਪਾਰਕਾਂ 'ਚ ਇੱਥੇ ਮਨਾਵਾਂਗੇ, ਆਪਣੇ ਟੋਲ ਪਲਾਜ਼ਿਆਂ 'ਤੇ।
ਇਹ ਦੀਵਾਲੀ ਆ, ਇਹ ਕਾਲੀ ਦੀਵਾਲੀ ਮਨਾਈ ਜਾਊਗੀ। ਇੱਕ ਦੇ ਘਰਾਂ ਦੇ ਗਾੜੇ ਉੱਤੇ ਜਿਹੜੇ ਆ ਇਹ ਕਾਲੇ ਝੰਡੇ ਲਾਏ ਜਾਣਗੇ, ਸਰਕਾਰ ਦਾ ਵਿਰੋਧ ਕੀਤਾ ਜਾਊਗਾ ਤੇ ਜਿਹੜੀ ਦੀਵਾਲੀ ਆ ਉਹ ਟੋਲ ਪਲਾਜ਼ਿਆਂ ਤੇ ਜਿੱਥੇ ਵੀ ਧਰਨੇ ਲੱਗੇ ਆ ਉੱਥੇ ਮਨਾਈ ਜਾਊਗੀ।
ਜਿਹੜਾ ਗੱਲਬਾਤ ਦਾ ਸੱਦਾ ਦਿੱਤਾ ਕੇਂਦਰ ਸਰਕਾਰ ਨੇ, ਉਹਦੇ 'ਚ ਪਹਿਲਾਂ ਵੀ ਸੱਦਾ ਦਿੱਤਾ ਸੀਗਾ, ਉਹਦੇ 'ਚ ਸਰਕਾਰ ਨੇ ਕੋਈ ਗੱਲਬਾਤ ਨਹੀਂ ਕੀਤੀ, ਨਾ ਉਹਨਾਂ ਦੇ ਮੰਤਰੀਆਂ ਨੇ, ਤੇ ਅਖੀਰ ਜਿਹੜੇ ਕਿਸਾਨ ਸੀ ਉਹਨਾਂ ਨੂੰ ਵਾਪਸ ਆਉਣਾ ਪਊਗਾ, ਆਉਣਾ ਪਿਆ। ਹੁਣ ਜਿਹੜਾ ਵਾ ਜੇ ਸਰਕਾਰ ਨੇ ਸੱਦਾ ਦਿੱਤਾ ਤੇ ਵੇਖੋ ਅੱਗੇ ਉਹ ਕੀ ਗੱਲਬਾਤ ਕਰਦੇ ਆ ਜਾਂ ਨਹੀਂ ਕਰਦੇ, ਇਹ ਤੇ ਆਉਣ ਵਾਲਾ ਸਮਾਂ ਹੀ ਦੱਸੂਗਾ ਜੀ।